ਹੱਕ ਸਾਨੂੰ ਦਿੱਤਾ। ਉਹਨਾਂ ਦੇ ਬਾਅਦ ਦੇ ਵਿੱਚ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ। ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਤੁਸੀਂ ਬੈਠੇ ਹੋ। ਆਹ ਪੰਜਾਬ ਦੇ ਜੁਝਾਰੂ ਨੌਜਵਾਨੋ, ਬਜ਼ੁਰਗੋ, ਮੇਰੀਆਂ ਭੈਣਾਂ, ਮਾਤਾਵਾਂ, ਗੱਜ ਵੱਜ ਕੇ ਫਤਿਹ ਦੇ ਨਾਲ ਸਾਂਝ ਕਰੀਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੰਗ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਿੱਢੀ ਹੋਈ ਹੈ। ਜੇਲ੍ਹਾਂ ਦਾ ਵਾਸਤਾ ਕੋਈ ਸਾਡਾ ਅੱਜ ਦਾ ਨਹੀਂ। ਸਭ ਤੋਂ ਪਹਿਲਾਂ ਜੇਲ੍ਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗਏ ਨੇ। ਉਹਨਾਂ ਤੋਂ ਬਾਅਦ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜੇਲ੍ਹ ਵੇਖੀ ਹੈ।
ਬਾਬਾ ਬਕਾਲਾ ਸਾਹਿਬ ਤੋਂ ਲਾਈਵ ਪੰਥਕ ਕਾਨਫਰੰਸ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜੇਲ੍ਹ ਵੇਖੀ ਹੈ। ਅੱਜ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਹੈ। ਜਰਵਾਣਿਓ, ਕਿਤੇ ਮਨ ਦੇ ਵਿੱਚ ਤੁਹਾਡੇ ਹੰਕਾਰ ਨਾ ਹੋਵੇ, ਇਹਨਾਂ ਬੰਦੀ ਸਿੰਘਾਂ ਨੇ ਤੁਹਾਡੇ ਤਖਤੇ ਪਲਟ ਕੇ ਰੱਖ ਦੇਣੇ ਹੈ। ਦੀਪ ਸਿੱਧੂ ਵੀਰ ਨੂੰ ਪੱਤਰਕਾਰ ਨੇ ਸਵਾਲ ਪੁੱਛਿਆ ਸੀ। ਪੱਤਰਕਾਰ ਕਹਿੰਦਾ, ਇਨਕਲਾਬ ਕੀ ਹੁੰਦਾ ਹੈ? ਤੇ ਦੀਪ ਸਿੱਧੂ ਨੇ ਕਿਹਾ ਸੀ, ਜਿਸ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਾਉਣ ਤੋਂ ਨਾ ਕਰਤੀ ਸੀ, ਸਾਡਾ ਇਨਕਲਾਬ ਸ਼ੁਰੂ ਹੋ ਗਿਆ ਸੀ। ਜਿਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਨੀਲੇ ਤੇ ਪੀਲੀ ਦੀਆਂ ਦੋ ਤਲਵਾਰਾਂ ਧਾਰਨ ਕਰ ਲਈਆਂ ਸੀ, ਸਾਡਾ ਇਨਕਲਾਬ ਸ਼ੁਰੂ ਹੋ ਗਿਆ ਸੀ। ਅੱਜ ਮਾਝੇ ਦੀ ਧਰਤੀ ਤੋਂ ਅਸੀਂ ਵਗਾਰਦੇ ਹਾਂ ਇੰਡੀਆ ਤੇ ਪੰਜਾਬ ਸਰਕਾਰ ਨੂੰ। ਇਹ ਰੰਭਿਆ ਹੋਇਆ ਸੰਘਰਸ਼ ਇਨਕਲਾਬ ਦੀ ਨਿਸ਼ਾਨੀ ਹੈ। ਇਸ ਇਨਕਲਾਬ ਨੇ ਤੁਹਾਡੇ ਤਖਤੇ ਪੁੱਠੇ ਕਰਕੇ ਰੱਖ ਦੇਣੇ ਹੈ। ਕਿਤੇ ਭੁਲੇਖਾ ਨਾ ਰੱਖਿਓ ਵੀ ਬੰਦੀ ਸਿੰਘ ਸਦਾ ਅੰਦਰ ਰਹਿਣਗੇ। ਆਹ ਲੋਕ ਉਹਨਾਂ ਬੰਦੀ ਸਿੰਘਾਂ ਦੇ ਵਾਰਸ ਖੜੇ। ਜਿਸ ਦਿਨ ਤੁਸੀਂ ਇਸੇ ਤਰ੍ਹਾਂ ਇਕੱਠੇ ਹੋ ਗਏ, ਬੰਦੀ ਸਿੰਘ ਸਾਡੇ ਵਿੱਚ ਆਉਣਗੇ। ਤੁਸੀਂ ਏਕਾ ਕਰ ਲਓ, ਬੰਦੀ ਸਿੰਘ ਆਪਾਂ ਲੈ ਕੇ ਆਵਾਂਗੇ। ਸਾਡਾ ਵੀਰ ਪ੍ਰਧਾਨ ਮੰਤਰੀ ਬਾਬੇ ਕੇ ਹੱਥ ਕੜੀਆਂ ਦੇ ਵਿੱਚ ਜਕੜਿਆ ਹੋਇਆ ਸਾਡੀ ਕੌਮ ਨੂੰ ਸੰਦੇਸ਼ ਦੇ ਕੇ ਗਿਆ ਹੈ। ਹਾਕਮ ਜਰਵਾਣੇ ਸਾਨੂੰ ਚਿਤਾਉਣਾ ਚਾਹੁੰਦੇ ਹੈ, ਸਾਨੂੰ ਮਕਾਉਣਾ ਚਾਹੁੰਦੇ ਹੈ।
ਪਰ ਪ੍ਰਧਾਨ ਮੰਤਰੀ ਬਣ ਕੇ ਬੰਦੀ ਸਿੰਘਾਂ ਦੀ ਗੱਲ ਕਰਦਾ ਹੋਇਆ, ਬੰਦੀ ਸਿੰਘਾਂ ਦਾ ਨਾਅਰਾ ਦੱਸਦਾ ਹੋਇਆ ਕਿਹਾ ਗਿਆ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ ਧੂੜ ਤੇ ਨਿਸ਼ਾਨ ਹੈ, ਧੂੜ ਤੇ ਨਿਸ਼ਾਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ। ਦੋਵੇਂ ਬਾਹਾਂ ਖੜੀਆਂ ਕਰਕੇ ਆਪਾਂ ਪੰਜ ਜੈਕਾਰੇ ਲਾਉਣੇ ਆ, ਪਤਾ ਲੱਗ ਜਾਏ ਅੱਜ ਦੇ ਬੇਅੰਤੇ ਪੁੱਤਰ ਨੂੰ ਵੀ ਇੱਥੇ ਪੰਥ ਇਕੱਠਾ ਹੋਇਆ ਹੈ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਖੀਰਲਾ ਜੈਕਾਰਾ ਸਾਰੀ ਸੰਗਤ ਨੇ ਲਾਉਣਾ ਹੈ। ਬੋਲੇ ਸੋ ਨਿਹਾਲ।
ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਸਰਦਾਰ ਚਮਕੌਰ। ਕੌਮ ਦੀ ਮਹਾਨ ਸ਼ਖਸੀਅਤ, ਕੌਮ ਦੀ ਮਹਾਨ ਸ਼ਖਸੀਅਤ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੀ ਗੈਰ ਮੌਜੂਦਗੀ 'ਚ ਅਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਕੌਮ ਦੇ ਮੌਜੂਦਾ ਜਿਹੜੇ ਸਿਆਸੀ ਆਗੂ ਨੇ ਤੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਗੈਰ ਮੌਜੂਦਗੀ 'ਚ ਅਤੇ ਕੌਮ ਦੀ ਮਹਾਨ ਕੌਮ ਦੇ ਮਹਾਨ ਸ਼ਹੀਦ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ, ਉਹਨਾਂ ਦੀ ਹਾਜ਼ਰੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੀ ਹਾਜ਼ਰੀ ਦੇ ਵਿੱਚ ਅੱਜ ਪਵਿੱਤਰ ਧਰਤੀ ਉੱਤੇ ਸਿੱਖ ਸਿਆਸਤ ਦਾ ਪੱਕੇ ਪੈਰੀ ਮੁੱਢ ਬੰਨ੍ਹਣ ਜਾ ਰਹੀ ਗੁਰੂ ਪਿਆਰੀ ਸਾਧ ਸੰਗਤ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਟਾਈਮ ਬਹੁਤ ਥੋੜਾ ਦਿੱਤਾ, ਪਰ ਗੱਲਾਂ ਬਹੁਤ ਵੱਡੀਆਂ ਕਰਨੀਆਂ ਸੀ। ਮੈਂ ਇੱਕ ਹੀ ਗੱਲ ਤੁਹਾਨੂੰ ਵਧਾਈ ਦੀ ਕਹਿ ਕੇ ਖਿਮਾ ਦਾ ਜਾਚਕ ਹੋਵਾਂਗਾ ਕਿ ਖਾਲਸਾ ਜੀ, ਜਿਸ ਸਿੱਖ ਸਿਆਸਤ ਦੀ ਲੋੜ ਸੀ, ਅੱਜ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਮ ਥੱਲੇ ਅਸੀਂ ਜਥੇਬੰਦਕ ਹੋ ਰਹੇ ਹਾਂ। ਇਸ ਗੱਲ ਦੀ ਆਓ ਰਲ ਮਿਲ ਕੇ ਆਪਾਂ ਸਾਰੇ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ, ਦੋਨਾਂ ਮੈਂਬਰ ਪਾਰਲੀਮੈਂਟਾਂ ਦਾ ਸਾਥ ਦੇ ਕੇ ਆਉਣ ਵਾਲੀ ਸਤਾਈ ਦੀ ਸਰਕਾਰ ਕੋਈ ਵੱਡੀ ਗੱਲ। ਸੋ ਹੁਣ ਬੇਨਤੀ ਹੈ ਸਰਦਾਰ ਹਰਪਾਲ ਸਿੰਘ ਜੀ ਖਾਰਾ, ਉਹ ਤਿੰਨ ਮਿੰਟ ਵਾਸਤੇ ਸੰਤਾਂ ਦੇ ਦਰਸ਼ਨ ਕਰਨ।
ਬਹੁਤ ਹੀ ਸਤਿਕਾਰ ਦੇ ਨਾਲ ਜਿਹੜੇ ਪਰਿਵਾਰ ਜੇਲ੍ਹਾਂ ਦੇ ਵਿੱਚ, ਡਿਬਰੂ ਵਿੱਚ ਅਜਨਾਲੇ ਵਾਲੇ ਘਟਨਾ ਕੇਸ ਦੇ ਸੰਬੰਧ ਵਿੱਚ ਬੰਦ ਨੇ, ਉਹ ਅਮਨਦੀਪ ਸਿੰਘ ਡੱਡੂਵਾਲ ਨੂੰ ਮਿਲਣ। ਦੂਜੀ ਬੇਨਤੀ, ਜਿਨ੍ਹਾਂ ਨੇ ਤੇਤੀ ਸਾਲ ਬਾਅਦ ਹੱਕ ਸੱਚ ਲਈ ਲੜ ਕੇ ਇਨਸਾਫ ਲਿਆ, ਜਿਨ੍ਹਾਂ ਨੇ ਇੱਕ ਐਸਐਸਪੀ, ਡੀਐਸਪੀ ਤੇ ਦੋ ਥਾਣੇਦਾਰਾਂ ਨੂੰ ਸਜ਼ਾਵਾਂ ਕਰਵਾਈਆਂ ਨੇ, ਉਹ ਪਰਿਵਾਰ ਵੀ ਜਿਹੜੇ ਨੇ ਹਰੀਕੇ ਤੋਂ ਤੇ ਇਧਰੋਂ ਤਰਨਤਾਰਨ ਵਾਲੇ ਜ਼ਿਲ੍ਹੇ ਤੋਂ ਆਏ ਨੇ, ਉਹ ਮਨਜਿੰਦਰ ਸਿੰਘ ਦਲੇਰ ਨੂੰ ਮਿਲਣ, ਉਹਨਾਂ ਦਾ ਵੀ ਸਨਮਾਨ ਕੀਤੇ ਜਾਣਾ ਹੈ। ਸੋ ਬੇਨਤੀ ਆ ਸਕੱਤਰ ਸਿੰਘ ਜਲਾਲ ਉਸਨੇ ਤੋਂ ਗਿਆਰਾਂ ਹਜ਼ਾਰ ਰੁਪਏ ਨਕਦ ਤੇ ਸੰਗਤ ਲੈ ਕੇ ਪਹੁੰਚੇ ਨੇ, ਧੰਨਵਾਦ। ਜਸਵਿੰਦਰ ਸਿੰਘ ਲਾਡੀ ਚੌਧਰੀ ਵਾਲਾ ਧੰਨਵਾਦ। ਪੰਥਪ੍ਰੀਤ ਸਿੰਘ ਅਨੰਦਪੁਰ ਸਾਹਿਬ ਮਾਲਵਾ ਧੰਨਵਾਦ। ਬਾਬਾ ਜੀ ਬਾਬਾ ਹੰਸਰਾਜ ਸਿੰਘ ਧੰਨਵਾਦ। ਦੁਬਾਰਾ ਬੇਨਤੀ, ਬੰਦੀ ਸਿੰਘਾਂ ਦੇ ਪਰਿਵਾਰ ਅਮਨਦੀਪ ਸਿੰਘ ਡੱਡੂਵਾਲ ਨੂੰ ਮਿਲਣ। ਗੁਜ਼ਾਰਿਸ਼ ਹੈ, ਬੇਨਤੀ ਹੈ, ਸਰਦਾਰ ਹਰਪਾਲ ਸਿੰਘ ਜੀ ਖਾਰਾ ਵਿਚਾਰਾਂ ਦੀ ਸਾਂਝ ਪਾਉਣਗੇ।
ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਸਾਲ ਇੱਕ ਗੱਲ ਕਹੀ ਸੀ ਇਲੈਕਸ਼ਨਾਂ ਦੇ ਵਿੱਚ, ਮੈਂ ਕਿਹਾ ਸੀ ਕਿ ਭਗਵੰਤ ਮਾਨ ਅਜੇ ਵੀ ਚੰਗਾ ਰਹਿ ਜਾਏਗਾ, ਇਸ ਕਰੈਕਟਰ ਨੂੰ ਛੱਡ ਦੇ, ਵਰਨਾ ਦੋ ਹਜ਼ਾਰ ਸਤਾਈ ਦੇ ਵਿੱਚ ਤੂੰ ਆਪ ਇਹਨੂੰ ਹਾਰ ਪਾ ਕੇ ਮੁੱਖ ਮੰਤਰੀ ਦੇ ਤੌਰ ਤੇ ਬਾਹਰ ਲੈ ਕੇ ਆਏਗਾ। ਉਹ ਗੱਲ ਅੱਜ ਇੱਕ ਸਾਲ ਦੇ ਬਾਅਦ ਪੂਰੀ ਹੋ ਚੁੱਕੀ ਹੈ। ਅੱਜ ਜੋ ਸੰਗਤ ਦਾ ਇਕੱਠ ਹੈ, ਇਹ ਦੱਸ ਰਿਹਾ ਹੈ ਕਿ ਪੰਜਾਬ ਨੂੰ ਲੀਡਰ ਕਿਹੋ ਜਿਹਾ ਚਾਹੀਦਾ, ਜਿਨ੍ਹਾਂ ਨੇ ਪੰਜਾਬ ਖਾਧਾ, ਜਿਨ੍ਹਾਂ ਨੇ ਪੰਜਾਬ ਦੀ ਜ਼ਮੀਨ ਦੇ ਉੱਪਰ ਅੱਖ ਰੱਖੀ। ਦੋ ਹਜ਼ਾਰ ਸਤਾਈ ਦੀ ਜੂਨ ਦੇ ਵਿੱਚ ਇਹੀ ਕੇਜਰੀਵਾਲ ਤੇ ਇਹੀ ਭਗਵੰਤ ਮਾਨ ਇਹ ਪੰਜਾਬ ਦੇ ਵਿੱਚ ਜੇਲ੍ਹ 'ਚ ਜਾਣਗੇ। ਯਾਦ ਰੱਖਿਆ ਵੀ ਤੁਸੀਂ ਮੇਰੀ ਗੱਲ। ਹੁਣ ਮੇਰੀ ਇੰਨੀ ਕੁ ਬੇਨਤੀ ਹੈ, ਮੈਂ ਦੋ ਕੁ ਮਿੰਟ ਮੰਗਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਤੇਜ਼ ਦਿਮਾਗ ਦਾ ਲੀਡਰ, ਇੱਕ ਸ਼ਾਰਪ ਦਿਮਾਗ ਦਾ ਲੀਡਰ ਕੌਮ ਨੂੰ ਕਿਉਂ ਜ਼ਰੂਰੀ ਚਾਹੀਦਾ। ਜਿਨਾਹ ਇੱਕ ਲੀਡਰ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੋਇਆ, ਜਿਨਾਹ ਨੂੰ ਆਪਦੇ ਧਰਮ ਦੇ ਬਾਰੇ ਸ਼ਾਇਦ ਇਹਨਾਂ ਡੂੰਘਾਈ ਦੇ ਵਿੱਚ ਉਹਨੂੰ ਪਤਾ ਨਹੀਂ ਸੀ। ਉਹਨੂੰ ਜਿਵੇਂ ਆਪਾਂ ਪੰਜ ਬਾਣੀਆਂ ਪੜ੍ਹਦੇ ਹਾਂ, ਸ਼ਾਇਦ ਉਹਨੂੰ ਆਪਦੇ ਧਰਮ ਦਾ ਬੀਜ ਵੀ ਪਤਾ ਨਹੀਂ ਸੀ। ਤਾਂ ਉਹਦੇ ਧਰਮ ਦੇ ਬੰਦਿਆਂ ਨੇ ਕਿਤੇ ਵੀ ਜਿਨਾਹ ਨੂੰ ਇੱਕ ਗੱਲ ਨਹੀਂ ਪੁੱਛੀ ਸੀ ਕਿ ਜਿਨਾਹ, ਤੂੰ ਨਸ਼ਾ ਕਰਦਾ ਜਾਂ ਨਹੀਂ ਕਰਦਾ, ਜਿਨਾਹ ਤੇਰਾ ਕਰੈਕਟਰ ਸਹੀ ਹੈ ਜਾਂ ਨਹੀਂ ਹੈ। ਜਿਨਾਹ ਨੇ ਆਪਦੀ ਕੌਮ ਨੂੰ ਉਹ ਕਰ ਦਿੱਤਾ, ਯਾਦ ਰੱਖਿਆ ਉਸ ਕੌਮ ਨੇ, ਨਾ ਉੱਥੇ ਟੈਂਕ ਚੜ੍ਹੇ ਤੇ ਨਾ ਉੱਥੇ ਗਲਾਂ 'ਚ ਟਾਇਰ ਪਾਏ। ਆ ਸੀ ਜਿਨਾਹ ਇੱਕ ਸ਼ਾਰਪ ਦਿਮਾਗ ਦਾ ਲੀਡਰ।
ਤੇ ਜਿਨਾਹ ਨੇ ਇੱਕ ਵਾਰ ਸਰਦਾਰ ਕਪੂਰ ਸਿੰਘ ਨੂੰ ਬੁਲਾ ਕੇ ਕਿਹਾ ਬਈ ਤੁਸੀਂ ਸਾਡੇ ਨਾਲ ਸਿੱਖ ਆ ਜਾਓ, ਤੁਹਾਨੂੰ ਅਸੀਂ ਜਮਨਾ ਤੋਂ ਲੈ ਕੇ ਤੇ ਰਾਵੀ ਤੱਕ ਤੁਹਾਨੂੰ ਇਲਾਕਾ ਦੇ ਦੇਣੇ ਆ, ਪਰਮਾਨੈਂਟ ਤੁਹਾਨੂੰ ਮੁੱਖ ਮੰਤਰੀ ਬਣਾ ਲਿਆ ਸਿੱਖ, ਗਵਰਨਰ ਸਿੱਖ, ਚਾਲੀ ਪਰਸੈਂਟ ਜਿਹੜੇ ਜੱਜਾਂ ਦੀ ਗਿਣਤੀ ਦਿੱਲੀ ਲਾਹੌਰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਸਿੱਖਾਂ ਦੀ ਗਿਣਤੀ ਪੱਕੀ ਹੋਵੇ। ਤਾਂ ਸਰਦਾਰ ਕਪੂਰ ਸਿੰਘ ਕਹਿੰਦਾ, ਜਦੋਂ ਮੈਂ ਮੈਸੇਜ ਲੈ ਕੇ ਅਕਾਲੀ ਲੀਡਰਾਂ ਦੇ ਕੋਲ ਗਿਆ ਕਿ ਭਾਈ ਆਪਾਂ ਨੂੰ ਸੰਨ ਸੰਤਾਲੀ ਦੇ ਵਿੱਚ ਜਿਨਾਹ ਲਿਖ ਕੇ ਦੇ ਰਿਹਾ ਹੈ ਕਿ ਇਹ ਤੁਹਾਡਾ ਚਾਲੀ ਪਰਸੈਂਟ ਕੋਟਾ ਪਾਕਿਸਤਾਨ 'ਚ ਹੋਵੇਗਾ। ਹੁਣ ਦੇਖੋ, ਘੱਟ ਦਿਮਾਗ ਦੇ ਲੀਡਰ ਕਿਹੋ ਜਿਹੇ ਹੁੰਦੇ ਨੇ, ਆਪਦੀ ਕੌਮ ਨੂੰ ਲੈ ਕੇ ਬਹਿ ਜਾਂਦੇ। ਤੇ ਸਰਦਾਰ ਕਪੂਰ ਸਿੰਘ ਕਹਿੰਦੇ, ਉਸ ਵਕਤ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਲਿਖਿਆ ਥੱਲੇ ਹੀ ਹਾਂ ਕਰਨ ਲੱਗ ਪਏ। ਕਹਿੰਦਾ ਮੈਂ ਮੱਥੇ ਤੇ ਹੱਥ ਮਾਰਿਆ, ਉਹ ਜਾ ਤੁਹਾਡਾ ਬੇੜਾ ਬਹਿ ਕਿ ਜੇ ਸਾਡੇ ਕੋਲ ਜਿਨਾਹ ਵਰਗਾ ਲੀਡਰ ਹੁੰਦਾ ਤੇ ਅੱਜ ਸਾਡੀ ਤਕਦੀਰ ਬਦਲ ਜਾਣੀ। ਆਹ ਹੁੰਦਾ ਇੱਕ ਸ਼ਾਰਪ ਲੀਡਰ, ਇੱਕ ਦਿਮਾਗ ਤੇਜ਼ ਦਿਮਾਗ ਦਾ ਲੀਡਰ। ਤਾਂ ਸਾਡੇ ਕੋਲ ਇਸ ਵਕਤ ਭਾਈ ਅੰਮ੍ਰਿਤਪਾਲ ਇੱਕ ਤੇਜ਼ ਦਿਮਾਗ ਦਾ ਲੀਡਰ ਹੈ, ਜਿਹੜਾ ਹਰ ਚੀਜ਼ ਦਾ ਜਵਾਬ ਦੇਣ ਜਾਣਦਾ ਹੈ। ਉਹ ਇਕੱਲੇ ਦੰਦ ਕੱਢ ਕੇ ਸਾਰਨ ਵਾਲਾ ਲੀਡਰ ਨਹੀਂ ਨਿਕਲਣਾ, ਯਾਦ ਰੱਖਿਆ ਜੀ ਮੇਰੀ ਗੱਲ, ਕਿਉਂਕਿ ਉਹ ਬਹੁਤ ਹੀ ਇੰਨਾ ਡੀਪਲੀ ਗੱਲਾਂ ਨੂੰ ਸਮਝਣ ਵਾਲਾ ਬੰਦਾ ਹੈ। ਸਾਨੂੰ ਉਹ ਲੀਡਰ ਨਹੀਂ ਚਾਹੀਦੇ ਜਿਹੜੇ ਜਿਨ੍ਹਾਂ ਦੀ ਸੋਚ ਨਵੀਂ ਨਾ ਹੋਵੇ, ਜਿਹੜੇ ਆਪਦੀ ਕੌਮ ਦੇ ਬਾਰੇ ਨਾ ਸੋਚਣ। ਪੰਡਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਜੇ ਪੰਜਾਬ ਬਣ ਗਿਆ ਤਾਂ ਮੇਰੀ ਕੌਮ ਦੀ ਗਿਣਤੀ ਘਟ ਜਾਏਗੀ। ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਭਾਈ ਅੰਮ੍ਰਿਤਪਾਲ ਦੇ ਖਿਲਾਫ ਇਹ ਗੱਲਾਂ ਚੱਲ ਰਹੀਆਂ ਨੇ ਕਿ ਉਹ ਅਫੀਮ ਖਾਂਦਾ ਜਾਂ ਨਹੀਂ ਖਾਂਦਾ, ਉਹਦਾ ਕਰੈਕਟਰ ਕਿਹੋ ਜਿਹਾ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਮੁਸਲਮਾਨਾਂ ਤੋਂ ਸਿੱਖ ਲਿਆ ਜੇ ਕਿ ਲੀਡਰ ਕਿਵੇਂ ਚੁਣੀਦਾ। ਸਾਨੂੰ ਲੀਡਰ ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ਾਰਪ ਦਿਮਾਗ ਦਾ ਲੀਡਰ ਚਾਹੀਦਾ। ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਲੱਖ ਲੋਕ ਕਹਿੰਦੇ ਰਹੇ ਨੇ ਵਿਆਹ ਕਰਾ ਲਏ, ਇਹਨਾਂ ਰਹਿਣ ਸਹਿਣ ਇਹੋ ਜਿਹਾ, ਪਰ ਉਹ ਆਦਮੀ ਆਪਦੀ ਕੌਮ ਦਾ ਤੇ ਆਪਦੇ ਪੰਜਾਬ ਦਾ ਨਿਕਲਿਆ। ਕਿਸੇ ਦੀ ਪਰਸਨਲ ਲਾਈਫ ਕਿਹੋ ਜਿਹੀ ਛੱਡੋ, ਜਿਹੜਾ ਲੀਡਰ ਹੁੰਦਾ ਨਾ ਉਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀਦੀਆਂ, ਉਹਦੀ ਨਿੱਕੀ ਨਿੱਕੀ ਗੱਲ ਨਹੀਂ ਫੜੀਦੀ। ਦੇਖਣਾ ਇਹ ਹੁੰਦਾ ਹੈ ਕਿ ਉਹ ਲੀਡਰ ਤੁਹਾਡੀ ਕੌਮ ਨੂੰ ਕਿੱਥੇ ਲੈ ਕੇ ਜਾ ਰਿਹਾ। ਅਸੀਂ ਸੋਸ਼ਲ ਮੀਡੀਆ ਦੀ ਬਕਵਾਸ ਨਹੀਂ ਸੁਣਨੀ। ਅਸੀਂ ਵੇਖਣਾ ਇਹ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜ਼ਮੀਨ ਰੋਕਣੀ ਹੈ, ਆਪਦੀ ਜ਼ਮੀਨ ਬਚਾਉਣੀ ਹੈ। ਦੇਖੋ, ਇੱਕ ਨਿੱਕੀ ਜਿਹੀ ਗੱਲ ਮੈਂ ਕਹਿਣਾ, ਪਾਕਿਸਤਾਨ ਦੇ ਵਿੱਚ ਇਸ ਵਕਤ ਗੁਰਦੁਆਰੇ ਬੜੇ ਸੋਹਣੇ ਨੇ, ਪਰ ਮੈਂ ਕੁਝ ਗੁਰਦੁਆਰਿਆਂ 'ਚ ਗਿਆ, ਉੱਥੇ ਡੰਗਰ ਬੰਨੇ ਹੋਏ। ਛੇਵੇਂ ਪਾਤਸ਼ਾਹ ਦਾ ਗੁਰਦੁਆਰਾ, ਗੁਰੂ ਅਮਰਦਾਸ ਮਹਾਰਾਜ ਦਾ ਗੁਰਦੁਆਰਾ, ਉੱਥੇ ਡੰਗਰ ਕਿਉਂ ਬੰਨੇ ਨੇ?
ਡੰਗਰ ਤਾਂ ਬੰਨੇ ਨੇ, ਨਾ ਉੱਥੇ ਤੁਸੀਂ ਹੋ ਤੇ ਨਾ ਤੁਹਾਡੀ ਜ਼ਮੀਨ ਹੈ। ਜੇ ਪੰਜਾਬ ਦੇ ਅੰਦਰ ਤੁਹਾਡੀ ਜ਼ਮੀਨ ਨਾ ਰਹੀ, ਤੁਹਾਡੀ ਗਿਣਤੀ ਘਟ ਗਈ, ਯਾਦ ਰੱਖਿਆ ਜੇ ਇੱਥੇ ਵੀ ਪਾਕਿਸਤਾਨ ਵਾਲਾ ਹਾਲ ਹੀ ਕਰਾਂਗੇ ਆਪਾਂ। ਸੋ ਜ਼ਮੀਨ ਬਚਾਉਣੀ ਹੈ ਬੜੀ ਜ਼ਰੂਰੀ। ਜੇ ਬਚੀ ਜ਼ਮੀਨ ਬਚੇਗੀ ਤਾਂ ਗੁਰਦੁਆਰੇ ਬਚਣਗੇ। ਇਹਨੂੰ ਗੱਲ ਨੂੰ ਨਿੱਕੀ ਨਾ ਲਿਆ ਜੇ। ਮੈਂ ਇੱਥੇ ਵੇਖ ਚੁੱਕਾ, ਡੰਗਰ ਬੰਨੇ ਉੱਥੇ ਵੇਖੇ ਨੇ, ਤੇ ਸਾਡੀ ਕੌਮ ਉੱਥੇ ਹੈ ਨਹੀਂ ਤੇ ਡੰਗਰ ਬਚਣਗੇ। ਇੱਥੇ ਪੰਜਾਬ ਨੂੰ ਖਤਮ ਕਰਨ ਲਈ, ਗੁਰਦੁਆਰਿਆਂ ਨੂੰ ਖਤਮ ਕਰਨ ਲਈ ਜ਼ਮੀਨ ਖਤਮ ਕਰਨੀ ਬੜੀ ਜ਼ਰੂਰੀ ਹੈ। ਸੋ ਭਗਵੰਤ ਮਾਨ ਜਿਹੜਾ ਕੇਜਰੀਵਾਲ ਤੇ ਆਰਐਸਐਸ ਨਾਲ ਰਲ ਕੇ ਪੰਜਾਬ ਵਿੱਚ ਲੱਗਾ ਹੋਇਆ, ਇਹਨੂੰ ਠੱਲ ਪਾਉਣੀ ਹੈ ਤਾਂ ਪੰਜਾਬ 'ਚ ਭਾਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ ਪਏਗਾ। ਮੈਂ ਪਿਛਲੇ ਸਾਲ ਦੋ ਹਜ਼ਾਰ ਚੌਦਾਂ ਕਹਿ ਦਿੱਤਾ ਸੀ ਚੌਵੀ ਦੇ ਵਿੱਚ ਕਿ ਇਹ ਮੁੱਖ ਮੰਤਰੀ ਬਣੇਗਾ ਪੰਜਾਬ। ਸੋ ਮੈਂ ਇੰਨੀ ਬੇਨਤੀ ਕਰਦਾ ਕਿ ਆਪਾਂ ਛੋਟੀ ਛੋਟੀ ਗੱਲ 'ਚ ਨਹੀਂ ਪੈਣਾ। ਰੋਜ਼ ਕੁਝ ਅੰਮ੍ਰਿਤਧਾਰੀ ਬੰਦੇ, ਮੈਂ ਉਹਨਾਂ ਕਰੈਕਟਰਾਂ ਵਰਗੇ ਕਹਿੰਦਾ ਜਿਹੜੇ ਸਰਦਾਰ ਕਪੂਰ ਸਿੰਘ ਨੂੰ ਹੱਸ ਕੇ ਵਿਖਾਉਂਦੇ ਸੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਆਉਣ ਵਾਲੇ ਪੰਦਰਾਂ ਵੀਹ ਸਾਲ ਦੇ ਅੰਦਰ ਸਾਡੇ ਗਲਾਂ 'ਚ ਟਾਇਰ ਪੈਣੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂ। ਸੋ ਸਾਨੂੰ ਬੜਾ ਡੀਪਲੀ ਸੋਚ ਕੇ ਚੱਲਣਾ ਪੈਣਾ। ਭਾਈ ਅੰਮ੍ਰਿਤਪਾਲ ਬਾਰੇ ਜੋ ਮਰਜ਼ੀ ਬਕਵਾਸ ਕਰੇ ਮੀਡੀਆ, ਅਸੀਂ ਡਟ ਕੇ ਉਹਦੇ ਨਾਲ ਰਹਿਣਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਉਹੀ ਬਣੇਗਾ, ਇਹਨੂੰ ਉੱਥੇ ਲੈ ਕੇ ਆਵਾਂਗੇ। ਇੰਨਾ ਕਹਿੰਦਾ ਮੈਂ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।